ਇੱਕ ਘਰ ਤੇ ਚਲੀਆਂ ਸ਼ਰਿਆਂ ਗੋਲੀਆਂ ਘਟਨਾ ਸੀਸੀਟੀਵੀ ਵਿੱਚ ਹੋਈ ਕੈਦ ਪੁਲਿਸ ਨੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਸ਼ੁਰੂ ਤੁਹਾਨੂੰ ਦੱਸ ਦਈਏ ਕਿ ਪਟਾਲਾ ਪੁਲਿਸ ਦੇ ਅਧੀਨ ਪੈਂਦੇ ਪਿੰਡ ਗ੍ਰੰਥਗੜ੍ਹ ਵੇਲੇ ਉਸ ਵੇਲੇ دہشت ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵਿੱਚੋਂ ਦੋ ਨੇ ਪਿੰਡ ਦੇ ਹੀ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੇ ਘਰ ਅੰਨੇਵਾਹ ਗੋਲੀਆਂ ਚਲਾ ਦਿੱਤੀਆਂ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ ਜੋ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਜਿਸ ਵਿੱਚ ਸਾਫ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਪਹਿਲਾਂ ਘਰ ਦੇ ਬਾਹਰ ਰੈਕੀ ਕਰਕੇ ਜਾਂਦੇ ਹਨ ਅਤੇ ਫਿਰ ਵਾਪਸ ਆਉਂਦੇ ਹਨ ਜਿਨ੍ਹਾਂ ਵਿੱਚ ਦੋ ਮੋਟਰਸਾਈਕਲ ਤੋਂ ਉੱਤਰ ਕੇ ਪੈਦਲ ਆਉਂਦੇ ਹਨ ਅਤੇ ਘਰ ਦੇ ਬਾਹਰ ਸੜਕ ਤੇ ਖੜ ਕੇ ਹੀ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ ਗੱਲਬਾਤ ਕਰਦੇ ਹਾਂ ਇਸ ਸਬੰਧੀ ਪੁਲਿਸ ਅਧਿਕਾਰੀਆਂ ਨਾਲ ਅਤੇ ਪਰਿਵਾਰਕ ਮੈਂਬਰਾਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਨਵਦੀਪ ਸਿੰਘ ਤੇ ਕੀ ਕਹਿਣਾ ਚਾਹੁੰਦੇ ਇਸ ਸਬੰਧ ਵਿੱਚ ਕਹਿਣਾ ਸਰ ਹਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਸਾਡੀ ਲਾਕਡਾੜੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਆਖਿਆ ਕਿ ਚਲੋ ਤੁਹਾਡਾ ਇਦਾਂ ਹੀ ਲੱਭੜ ਜਾਊਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਕੀ ਘਟਨਾ ਬਾਕੀ ਆ ਸਰ ਰਾਤ ਸਰ ਬਹੁਤ ਡੈਸ਼ਡ ਭਰ ਮਹੌਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਂ ਤੇ ਜਦੋਂ ਖੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਟੜਕੀ ਆ ਤੇ ਜਦੋਂ ਆ ਕੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਚਾਹੁੰਨੇ ਕਿ ਸਾਨੂੰ ਇਨਸਾਫ਼ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਹੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਜੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਦੋਫਤਰਾ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੰਡੇ ਦਾ ਜਿਹਦੇ ਨਾਲ ਸਾਡੀ ਲਗ ਡਾਟ ਆ ਇੰਸਟਾਗ੍ਰam ਗਿਆ ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚ ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਝ ਨਜ਼ਰ ਆਇਆ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਵਿੱਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੀ ਜਿਹੜੀ ਨਜ਼ਰ ਆ ਰਹੀ ਹੈ ਸੀਸੀਟੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋੜ ਫੇਰ ਉੱਤਰ ਕੇ ਦੋ ਜਾਨੇ ਉਹਨਾਂ 'ਚ ਦੋ ਪਿਸਟਨਾਂ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਕੋਈ ਪੁਲਿਸ ਪੁਸਤ ਕਰਨ ਆਇਆ ਜੀ ਪੁਲਿਸ ਮੌਕੇ ਤੇ ਆਈ ਸੀ ਉਹ ਡਾਲਾ ਗਰੰਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਭਾਜੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਜੇਸੀ ਕਿਨੇ ਵਾਰਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਸ਼ਕਲੋਂ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਇਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰ ਆ ਪਿੰਡ 'ਚ ਜਿਨ੍ਹਾਂ ਨਾਲ ਸਾਡੀ ਖੈਰ ਬਜੀ ਜਿਨ੍ਹਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਹੁੰਦਾ ਜਾਂ ਇਹਦੇ ਹੁੰਦੇ ਬੜਾ ਚਾਣ ਸਰ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੇ ਟਾਈਮ ਜੀਦੀ ਹੁੰਨੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀਸੀਡੀਵੀ ਦੇ ਵਿੱਚ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਟੀਵੀ ਚ ਲੱਗਦਾ ਪਿਆ ਕਿ ਇੱਕ ਦਫਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੇ ਕੋਲ ਚਲਦਾਂ ਨੇ ਪਿਆ ਸੀ ਪਰ ਫਾਇਰ ਉਹ ਕਿਤੇ ਦੋ ਜਣੇ ਕੋ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਉਹ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ ਕਿ ਨਾ ਤੇ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਇੱਕ ਪਹਿਲੇ ਝਗੜਾ ਕਰ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਦੇ ਪਰਚਾ ਸੀ ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਿਹਰ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਉਹਨੂੰ ਅਲੱਗ-ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਕੰਗਾਲੇ ਆ ਕਿ ਕਿਹੜੇ ਪਾਸੇ ਗੱਲ ਨੂੰ